ਅੰਕਲ ਓਨਰ ਹੈ ਇੱਥੇ ਤੇ ਇਹਨਾਂ ਦੀ ਚੱਕੀ ਹੈ। ਦੇਖੋ, ਇਹ ਮੈਨੂੰ ਕਹਿੰਦਾ ਕੋਈ ਨਾ ਵੀਡੀਓ ਬਣਾ। ਮੈਂ ਪਹਿਲਾਂ ਇੱਕ ਦਿਨ ਪੁੱਛ ਕੇ ਗਿਆ ਸੀ। ਆਪਣੇ ਆ ਚੌਲ ਚੂਲ ਪਏ ਆ, ਕਈ ਤਰ੍ਹਾਂ ਦੇ ਇਹਨਾਂ ਕੋਲ ਹੁੰਦੇ ਆ। ਆ ਦੇਖੋ, ਬਰਾਊਨ ਰਾਈਸ, ਵਾਈਟ, ਇਦਾਂ ਕਰ ਕਰਾ ਕੇ। ਕਾਹ ਮਸ਼ੀਨ ਹੈ ਇੱਥੇ, ਉਹ ਲੈ ਗਿਆ ਬਈ ਬਿਠਾ ਕੇ। ਸੋ ਬਈ ਇਹ ਕੁੜੀ ਮਿਲੀ ਮੈਨੂੰ ਇੱਥੇ ਤੇ ਇਹਨੂੰ ਪਤਾ ਆਪਣੇ ਆ ਆ ਹੁਣੇ ਮੂਵੀ ਆਈ ਸੀਗੀ, ਇਹ ਉਹ ਦੁਲਹਨਾਂ ਜੀਆਂ ਚੇਂਜ ਹੋ ਜਾਂਦੀ, ਮੈਂ ਨਾਮ ਭੁੱਲ ਗਿਆ, ਸੋ ਸਵੈਪ ਦਾ ਵਾਇਸ ਆ। ਦੇਖੋ, ਇਹਨੂੰ ਪਤਾ ਬਈ, ਇਹ ਇੰਡੀਆ 'ਚ ਮੂਵੀਆਂ ਦੇਖਦੇ ਬਈ। ਸੋ ਹਾਂਜੀ, ਵੀਅਤਨਾਮ ਪਹੁੰਚ ਗਏ ਸੀ ਤੇ ਭਾਜੀ ਮਿਲੇ ਆਪਣੇ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਲੁਧਿਆਣੇ ਤੋਂ ਆ, ਬਹੁਤ ਹੀ ਵਧੀਆ ਸੁਭਾਅ ਹੈ। ਤੇ ਇੱਕ ਸਾਡੀ ਵਧੀਆ ਗੱਲ ਇਹ ਹੈ ਕਿ ਜਿਸ ਦਿਨ ਮੈਂ ਜਪਾਨ ਗਿਆ, ਉਸ ਦਿਨ ਭਾਜੀ ਮੈਨੂੰ ਦਿੱਲੀ ਮਿਲੇ ਸੀ, ਭਾਜੀ ਗਏ ਸੀ ਤਾਇਵਾਨ। ਤੇ ਅੱਜ ਵੀ ਇਦਾਂ ਹੀ ਮਤਲਬ ਸਬੱਬ ਬਣਿਆ ਵੀ ਭਾਜੀ ਮੈਨੂੰ ਇੱਥੇ ਵੀਅਤਨਾਮ ਫੇਰ ਟੱਕਰ ਗਏ ਤੇ ਵਧੀਆ ਸਾਡੇ ਗੱਲਾਂ ਬਾਤਾਂ ਚੱਲਦੀਆਂ।
ਫੇਰ ਮਿਲ ਗਏ।
ਭਾਜੀ ਲੁਧਿਆਣੇ ਤੋਂ ਆ। ਭਾਜੀ, ਦੱਸੋ ਆਪਣੇ ਬਾਰੇ, ਤੁਹਾਡਾ ਨਾਮ ਕੀ ਹੈ ਜੀ?
ਹਾਂਜੀ, ਮੇਰਾ ਨਾਮ ਸੇਵਾ ਸਿੰਘ ਹੈ।
Go uh, cross the street and in the corner you can see the turtle.
Okay. Okay, thank you so much. Arigato.
ありがとうございます。
Um, konnichiwa, arigato. <laughs> Sayonara, yeah, sayonara is bye bye.
あ、さようなら。
Yeah. Okay. ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਰਿਆਂ ਦਾ ਨਵੇਂ ਵਲੌਗ 'ਚ। ਮੈਂ ਮੇਰਾ ਅੱਜ ਆਖਰੀ ਦਿਨ ਹੈ ਜਪਾਨ 'ਚ। ਕੱਲ੍ਹ ਦੀ ਮੇਰੀ ਫਲਾਈਟ ਹੈ ਸਵੇਰੇ ਨੌ ਵਜੇ, ਸਵੇਰੇ ਨੌ ਵਜੇ ਫਲਾਈਟ ਹੈ। ਤੇ ਬਾਕੀ ਬਈ ਅੱਜ ਆਪਾਂ ਮੈਂ ਥੋੜ੍ਹਾ ਥੋੜ੍ਹਾ ਘੁੰਮਣਾ ਇੱਥੇ, ਜਿਹੜੀ ਛੋਟੀ ਛੋਟੀ ਜਗ੍ਹਾ ਰਹਿ ਗਈਆਂ ਸੀ ਨਾ, ਛੋਟੇ ਛੋਟੀਆਂ, ਮਤਲਬ ਪਹਿਲੇ ਦਿਨ ਤੋਂ ਸੋਚਦਾ ਸੀ। ਤੇ ਇੱਥੇ ਨਾ ਇੱਕ ਆਟਾ ਚੱਕੀ ਹੈ ਮੇਰੇ ਇੱਥੇ, ਹੁਣ ਰਾਹ 'ਚ ਹੀ ਆਊਗੀ। ਮੈਂ ਤੁਹਾਨੂੰ ਚੱਕੀ ਦਿਖਾਣਾ ਕਿੱਦਾਂ ਹੁੰਦੀਆਂ ਜਪਾਨ ਦੀਆਂ ਚੱਕੀਆਂ। ਮੈਨੂੰ ਲੱਗਦਾ ਪਹਿਲੀ ਵਾਰ ਦੇਖੋਗੇ ਤੁਸੀਂ ਸਾਰੇ ਜਣੇ। ਚਲੋ, ਆਹ ਆ ਗਈ ਬਈ ਚੱਕੀ। ਇਹਨੇ ਧੁੱਪ ਕਰਕੇ ਆ ਮੂਹਰੇ ਪੜਦੇ ਜੇ ਲਾ ਲਏ ਅੱਜ। ਸੋ ਇਦਾਂ ਆ ਚੱਕੀ, ਆ ਦੇਖੋ, ਮੈਂ ਤੁਹਾਨੂੰ ਦਿਖਾਨਾ ਅੰਦਰ ਤੋਂ। ਆਹ ਪਿਆ ਅੰਦਰ ਥੈਲੇ ਥੁੱਲੇ। ਇਹ ਚੌਲ ਵੀ ਪੀਂਦੇ ਆ, ਬਾਕੀ ਹੋਰ ਵੀ ਸਾਰਾ ਕੁਝ ਪੀਂਦੇ ਆ। ਅੰਕਲ ਓਨਰ ਹੈ ਇੱਥੇ ਤੇ ਇਹਨਾਂ ਦੀ ਚੱਕੀ ਹੈ। ਦੇਖੋ, ਇਹ ਮੈਨੂੰ ਕਹਿੰਦਾ ਕੋਈ ਨਾ ਵੀਡੀਓ ਬਣਾ। ਮੈਂ ਪਹਿਲਾਂ ਇੱਕ ਦਿਨ ਪੁੱਛ ਕੇ ਗਿਆ ਸੀ। ਆਪਣੇ ਆ ਚੌਲ ਚੂਲ ਪਏ ਆ, ਕਈ ਤਰ੍ਹਾਂ ਦੇ ਇਹਨਾਂ ਕੋਲ ਹੁੰਦੇ ਆ। ਆ ਦੇਖੋ, ਬਰਾਊਨ ਰਾਈਸ, ਵਾਈਟ, ਇਦਾਂ ਕਰ ਕਰਾ ਕੇ। ਕਾਹ ਮਸ਼ੀਨ ਹੈ ਇੱਥੇ, ਇਹਦੇ ਇਹ ਸਾਫ਼ ਕਰਨੇ ਵਾਲੀ ਹੈ। ਆ ਅੰਦਰ ਸਾਫ ਤੇ ਇੱਥੇ ਪਾਉਂਦੇ ਬਈ ਆਹ ਮਸ਼ੀਨ 'ਚ। ਇਹਨਾਂ ਦੀ ਮਸ਼ੀਨਾਂ ਹੋਰ ਤਰ੍ਹਾਂ ਦੀਆਂ, ਇੱਥੇ ਪਾਉਂਦੇ ਆ, ਇਹਦੇ 'ਚ ਪਾਉਂਦੇ ਆ, ਤੇ ਫਿਰ ਆਹ ਮਸ਼ੀਨ 'ਚ ਹੋ ਹੋ ਆ ਕੇ ਇੱਦਾਂ ਨਿਕਲਦਾ ਇੱਧਰ ਨੂੰ, ਫਿਰ ਇਹਦੇ 'ਚ ਹੁੰਦਾ, ਮਤਲਬ ਕਾਫੀ ਜਗ੍ਹਾ ਜਾਂਦਾ। ਸੋ ਆਹ ਮਸ਼ੀਨਾਂ ਲੱਗੀਆਂ ਹੋਈਆਂ ਇੱਥੇ, ਆਟੋਮੈਟਿਕ ਹੀ ਆ ਕੰਮ। ਉਹ ਫਿਰ ਨਾਲ ਦੀ ਨਾਲੇ ਤੋਲ ਤੋਲ ਕੇ ਇੱਥੇ ਬੋਰੀ ਭਰ ਦਿੰਦੇ ਆ। ਆਹ ਇੱਦਾਂ ਬੋਰੀਆਂ ਭਰੀਆਂ ਪਈਆਂ, ਆਹ ਪਿੱਛੇ ਬੋਰੀਆਂ ਭਰੀਆਂ ਪਈਆਂ ਪੂਰੀਆਂ। ਦੇਖੋ ਬਈ, ਇਹ ਜੈਪਨੀਜ਼ ਚੱਕੀ ਹੈ। ਸੋ ਦਸ ਕੇ ਦਸ ਕਿੱਲੋ ਪੰਜ ਸੌ ਦਾ। ਸੋ ਵਧੀਆ ਚੀਜ਼ ਹੈ। So uncle, thank you so much.
おー、はい、どうも。
Arigato, arigato. I feel very good here.
あ、本当に。
Yeah, so all the best.
はい。
Thank you.
Thank you. ありがとう。
Arigato, arigato, arigato. ਸੋ ਬਈ ਇਦਾਂ ਹੁੰਦੀਆਂ ਚੱਕੀਆਂ ਇੱਥੇ। ਆਹ ਦੇਖੋ, ਆਹ ਆਹ ਵਿੱਚ ਪਾ ਕੇ ਰੱਖੇ ਹੋਏ ਥੈਲਿਆਂ 'ਚ ਇਹਨਾਂ ਨੇ। ਬੜਾ ਵਧੀਆ ਕੰਮ ਹੈ। ਸੋ ਇਦਾਂ ਚੱਕੀਆਂ ਬਈ। ਸੋ ਵਧੀਆ ਬੰਦੇ ਯਾਰ ਇੱਥੇ, ਰੋਕਦੇ ਰੁਕਦੇ ਨਹੀਂ। ਮੈਨੂੰ ਕਹਿੰਦਾ ਪੰਦਰਾਂ ਮਿੰਟਾਂ 'ਚ ਮੁਕਾ ਲੂੰਗਾ ਆਪਣੀ ਵੀਡੀਓ। ਉਹਨੇ ਜਾਣਾ ਹੋਣਾ ਸ਼ਾਇਦ ਬੰਦ ਕਰਕੇ। ਮੈਂ ਕਿਹਾ ਪੰਦਰਾਂ ਮਿੰਟ ਛੱਡ ਤੂੰ, ਮੈਂ ਪੰਜ ਮਿੰਟ ਲਾਣੇ ਆ ਅੰਦਰ। ਜੇ ਮੈਂ ਤੈਨੂੰ ਮੈਂ ਤੈਨੂੰ ਕੋਈ ਪੁੱਛ ਵੀ ਨਹੀਂ ਸਕਦਾ ਨਾ, ਕਿਉਂਕਿ ਉਹਨੂੰ ਲੈਂਗੁਏਜ ਨਹੀਂ ਆਉਂਦੀ। ਫਿਰ ਗੂਗਲ ਟਰਾਂਸਲੇਟਰ ਨਾਲ ਹੀ ਕਰਨਾ ਪੈਂਦਾ ਸਾਰਾ ਕੁਛ। ਅੱਜ ਮੈਂ ਓਏਂਦੋ ਵਾਲੀ ਸਾਈਡ ਜਾਣਾ, ਉੱਥੇ ਮਾਰਕੀਟ ਆ ਬਹੁਤ ਸੋਹਣੀ, ਉਹ ਦਿਖਾਣਾ ਤੁਹਾਨੂੰ। ਇੱਕ ਮੇਰਾ ਦਿਨ 'ਚ ਆਸਾਕੂਸਾ ਰਹਿ ਗਿਆ ਸੀ ਦੇਖਣਾ, ਉਹ ਦੇਖਣਾ ਏ। ਉੱਥੇ ਉਹ ਟਾਂਗੇ ਜਿਹੇ ਵਾਲੀਆਂ ਕੁੜੀਆਂ ਕੁੜੀਆਂ ਬੰਦੇ ਤੇ ਟਾਂਗਾ ਜਿਹਾ ਖਿੱਚਦੇ ਆ ਉੱਥੇ, ਉਹ ਦੇਖਦੇ ਆ। ਚਲੋ ਆ ਮੈਟਰੋ ਆ ਗਈ, ਕਿਓਸੂਮੀ ਸਿਰਾਕਾਵਾ ਮੈਟਰੋ ਫੜ ਕੇ ਜਾਣਾ ਹੁਣ। ਆ ਸਕੂਲ ਦੇ ਬੱਚੇ ਜਾ ਰਹੇ ਨੀਚੇ।
両国 春 日都 庁 前行き が到着します。
ਲੋਕ ਨਾ ਯਾਰ ਸਾਰੇ ਆਪਣੇ ਆਪਣੇ ਫੋਨਾਂ 'ਚ ਬਿਜ਼ੀ ਜਿਹੇ ਰਹਿੰਦੇ ਇੱਥੇ।
ドアから離れてお待ちください。
ਬਸ ਟ੍ਰੇਨ ਆਣੇ ਵਾਲੀ, ਉੱਚੀ ਮਾਚੀ ਪਤਾ ਨਹੀਂ ਕੀ ਨਾਮ ਹੈ ਜਗ੍ਹਾ ਦਾ ਨਾਮ ਜਿੱਥੇ ਮੈਂ ਜਾਣਾ, ਉੱਚੀ ਮਾਚੀ। ਟ੍ਰੇਨ ਆਣੇ ਵਾਲੀ ਹੈ, ਹੁਣੇ ਅਨਾਉਂਸਮੈਂਟ ਹੋਈ ਸੀ। ਆਪਣਾ ਬਾਈ ਧਿਆਨ ਨਾਲ ਖੜੋ, ਪਿੱਛੇ ਹੋ ਗਏ। ਦੇਖੋ ਵਿੱਚ ਕਿਵੇਂ ਬੈਠਾ ਹੋਊਗਾ ਬਾਈ ਕੰਧ ਵਾਲੇ ਪਾਸੇ, ਐਤਕੀ ਇੱਧਰਲੇ ਪਾਸੇ ਹੈ। ਆ ਬੈਠਾ ਡਰਾਈਵਰ। ਇਹਦਾ ਮਿਊਜ਼ਿਕ ਬਹੁਤ ਸੋਹਣਾ ਅੰਦਰ, ਮੈਂ ਤੁਹਾਨੂੰ ਸੁਣਾਨਾ,
いちばん線 は両 国春日経由 都庁前行きです。
ਤੁਹਾਨੂੰ ਬਹੁਤ ਪਸੰਦ ਆਇਆ ਮਿਊਜ਼ਿਕ ਜਾਂ ਅੰਦਰ ਜਿਹੜਾ ਵੱਜਦਾ ਨਾ metro ਦਾ। ਹਾਂਜੀ, ਥੋੜ੍ਹੀ ਵੀਡੀਓ ਨੀਚੇ ਕਰੂੰਗਾ।
清澄白河、清澄白河、環状号線はお乗り。
換えです。
ਪਹਿਲਾਂ ਨਿਕਲਣ ਕੱਢੋ ਸਭ ਨੂੰ, ਫਿਰ ਜਾਣਾ। ਹੁਣ ਵੱਜੂਗਾ ਬਾਈ ਮਿਊਜ਼ਿਕ, ਸੁਣ ਗਿਆ ਹੋਣਾ ਹੁਣ।
この電車は両国桜経由都庁前行き。
ਸੋ ਬਈ ਘੈਂਟ ਜੀ ਸਟਰੀਟ ਆ ਗਈ ਇੱਕ, ਟੈਕਸ ਫ੍ਰੀ।
でも、やっぱりね。
ਕੀ ਆ ਟੈਕਸ ਫ੍ਰੀ ਇੱਥੇ? ਸੋ ਮੈਂ ਇੱਕ ਸੌ ਅੱਸੀ ਕੁ ਮੀਟਰ ਜਾਣਾ ਇੱਥੋਂ, ਸੱਠ ਮੀਟਰ ਤੋਂ ਰਾਈਟ ਟਰਨ ਹੋਣਾ। ਵਧੀਆ ਜਗ੍ਹਾ ਲੱਗ ਰਹੀ ਯਾਰ, ਭੀੜ ਭੂੜ ਵੀ ਚੰਗੀ ਹੈ ਇੱਥੇ। ਆ ਸਾਹਮਣੇ ਦੇਖੋ, ਪਰ ਮੈਂ ਇੱਧਰ ਮੁੜਨਾ, ਕਿਵੇਂ ਮੁੜਨਾ? ਆਹੀ ਆ ਮੈਨੂੰ ਲੱਗਦਾ। ਆ ਖਾਣੇ ਪੀਣੇ ਵਾਸਤੇ ਬਾਹਰ ਇਹਨਾਂ ਨੇ, ਅੰਦਰ ਹੀਟਰ ਚੱਲ ਰਿਹਾ ਤਾਂ ਕਰਕੇ। ਮੈਂ ਹਜੇ ਤੱਕ ਆਪਣੇ ਜੋਗਾ ਕੁਛ ਨਹੀਂ ਲਿਆ ਬਾਈ, ਬਾਕੀਆਂ ਜੋਗਾ ਸਾਰਾ ਕੁਛ ਲੈ ਲਿਆ, ਮੇਰੇ ਜੋਗਾ ਹਜੇ ਤੱਕ ਕੁਛ ਨਹੀਂ ਲਿਆ। ਦੇਖਦੇ ਆ ਜੇ ਕੁਛ ਮਿਲਦਾ, ਨਹੀਂ ਤਾਂ ਫਿਰ ਨਾ ਸਹੀ। ਆ ਇਕੱਲਾ ਸ਼ੂਜ਼ ਦਾ ਹੀ ਹੈ ਪਲਾਜ਼ਾ, ਸ਼ੂ ਪਲਾਜ਼ਾ ਕਹਿੰਦੇ ਇਹਨੂੰ। ਆਪਾਂ ਜਾਣਾ ਇੱਥੋਂ ਵੀ ਸਿੱਧੇ। ਉਯੂਨੋ, ਉਯੂਨੋ ਹੈ ਜਗ੍ਹਾ ਦਾ ਨਾਮ ਬਈ ਇਹਦਾ, ਉਯੂਨੋ। ਆਹ ਦੇਖੋ ਮੋਟਰਸਾਈਕਲ ਕਿੱਦਾਂ ਦੋ ਜੋੜੇ ਵੇ ਨੇ, ਇਹ ਹੈ ਹੀ ਇੱਦਾਂ ਇਹ। ਉਹ ਤਾਂ ਪਹਿਲੀ ਵਾਰ ਦੇਖਿਆ। ਪਿੱਛੇ ਤਾਂ ਦੋ ਟਾਇਰ ਦੇਖੇ ਸੀ ਇਹਦੇ, ਇਹਦੇ ਇੱਦਾਂ ਦੋ ਟਾਇਰ। ਆਹ ਕੀ ਹਿਸਾਬ ਦਾ? ਖੜ੍ਹ ਜਾਓ, ਨੇੜੇ ਤੇ ਵੀਡੀਓ ਬਣਾ ਕੇ ਦਿਖਾਣਾ। ਆਹ ਦੇਖੋ, ਦੋ ਦੋ ਟਾਇਰਾਂ ਵਾਲਾ ਮੋਟਰਸਾਈਕਲ ਹੈ, ਪਿੱਛੇ ਪਿੱਛੇ ਇੱਕ ਹੈ, ਪਿੱਛੇ ਇੱਕ ਹੈ।
ਦੇਖੋ, ਇਹ ਮੁੰਡੇ ਉਹਦੇ ਵਾਲੇ ਹੋਣੇ, ਡਿਲੀਵਰੀ ਡਿਲੀਵਰੀਆਂ ਵਾਲੇ। ਆ ਵੀ ਡਿਲੀਵਰੀ ਵਾਲਾ ਅੰਕਲ ਸਾਈਕਲ ਤੇ, ਪਰ ਸਾਈਕਲ ਇਹਦਾ ਬੈਟਰੀ ਵਾਲਾ। ਕੱਲ੍ਹ ਦੀ ਸ਼ਾਮ ਮੈਂ ਵੀਅਤਨਾਮ ਹੋਊਂਗਾ। ਮੋਟਰਸਾਈਕਲ ਘੱਟ ਹੈ ਇੱਥੇ, ਪਰ ਆਹ ਚੀਜ਼ਾਂ ਜ਼ਿਆਦਾ ਆ, ਛਲੀਆਂ, ਸਕੂਟਰੀ, ਸਾਈਕਲ ਪੂਰੇ ਆ। ਨਾਗਾ ਫੂਜੀ, ਪਤਾ ਨਹੀਂ ਕੀ ਚੀਜ਼ ਹੈ ਇਹ। ਲਾਸਨ। ਨੇਪਾਲੀ ਬੰਦੇ ਬਹੁਤ ਆਏ ਵੇ ਯਾਰ ਇੱਥੇ ਜਪਾਨ 'ਚ। ਨੇਪਾਲੀ ਤਾਂ ਮਿਲੇ ਮੈਨੂੰ ਕਈ। ਕੱਲ੍ਹ ਇੱਕ ਸਟੋਰ 'ਤੇ ਗਿਆ ਸੀ, ਉੱਥੇ ਵੀ ਨੇਪਾਲੀ ਸੀ, ਕੁੜੀ ਤੇ ਇੱਕ ਮੁੰਡਾ। ਕੰਮਕਾਰ ਕਰਨ ਵਾਸਤੇ ਨੇਪਾਲੀ ਜ਼ਿਆਦਾ। ਇਹ ਮਾਰਕੀਟ ਇੱਦਾਂ ਦੀ ਹੈ, ਰੇਟ ਰੂਟ ਲੱਗੇ ਹੋਏ, ਤੁਸੀਂ ਪੜ੍ਹੀ ਜਾਇਓ ਬਈ। ਇਹ ਆ ਮਾਰਕੀਟ ਦਾ ਨਾਮ ਐਮਆਯੋਕੋ ਚੋ। ਆ ਕਿੱਦਾਂ ਕੰਗਾਰੂ ਮੰਗਣਾ ਪਾਈ ਆਉਂਦੀ। ਇਹ ਜਿਹੜੀ ਆਹ ਹੈ ਨਾ, ਜਿਹੜੀ ਆਪਣੇ ਟੋਬਿਆਂ 'ਚ, ਨਹਿਰਾਂ 'ਚ ਆਹ ਹੁੰਦੀ ਹਰਿਆਈ ਜੀ, ਉਹ ਖਾਂਦੇ ਆ। ਹੈਲਦੀ ਹੁੰਦੀ ਕਹਿੰਦੇ ਬਹੁਤ। ਮੈਂ ਵੀ ਟਰਾਈ ਕੀਤੀ, ਪਰ ਉਹ ਹਜੇ ਬਣੀ ਨਹੀਂ ਗੱਲ ਜੀ, ਬਾਅਦ 'ਚ ਦੇਖੂੰਗੇ। ਆਹ ਡਰਾਈ ਫਰੂਟ ਪਏ ਸਾਰੇ। ਅਨਾਰ ਪਿਆ, ਇੱਕ ਅਨਾਰ ਇੰਡੀਆ ਦੇ ਛੇ ਸੌ ਰੁਪਏ ਦਾ। ਆਹ ਛੇ ਸੱਤ ਸੰਗਤਰੇ ਢਾਈ ਸੌ ਰੁਪਏ ਦੇ, ਦਰਜਨ ਕੇਲੇ ਢਾਈ ਸੌ ਰੁਪਏ ਦੇ। ਉਹ ਡਾਂਸ ਲੱਗੇ ਹੋਏ ਉੱਪਰ, ਜਪਾਨੀ ਡਾਂਸ ਕਰਨ।
ਯਾਰ ਆਹ ਬੂਟ ਦੇਖੋ ਕਿੰਨੇ ਪਿਆਰੇ ਆ ਬੱਚਿਆਂ ਵਾਸਤੇ, ਪਰ ਹੈਗੇ ਕੁੜੀਆਂ ਦੇ ਆ। ਪਹਿਲਾਂ ਮੈਂ ਪੁੱਛ ਲਿਆ ਦੁਕਾਨ ਵਾਲਾ ਇਹ ਨਾਲੇ, ਮੈਂ ਕਿਹਾ ਬਈ ਬੂਟ ਚਾਹੀਦੇ ਮੈਨੂੰ ਉਹ ਜਿਹੇ ਮੁੰਡਿਆਂ ਵਾਸਤੇ। ਨਾਲ ਹੀ ਤੁਰ ਪਿਆ ਦੁਕਾਨ ਛੱਡ ਕੇ। ਉਹ ਭਰਾਵਾ ਤੂੰ ਆਪਣਾ ਸਮਾਨ ਨਾ ਚੁਕਾ ਲਈ। ਇੱਧਰ ਨੂੰ ਲਿਆਇਆ ਕਿਤੇ ਨੂੰ।
右に行くと左にあります。
Okay, thank you. ਇੱਧਰ ਨੂੰ ਜਾ ਕੇ ਨਾ ਦੇਖੋ ਵੀ ਖਾਣੇ ਪੀਣੇ ਦਾ ਤਾਂ ਪੂਰਾ ਉਰੇ ਭੰਡਾਰ ਆ ਖਾਣ ਪੀਣ ਦੇ। ਆਹ ਕਬਾਬ ਵਾਲੇ ਸਾਹਮਣੇ ਆ ਵੀ ਹੈਗਾ ਬਈ ਸਮਾਨ ਇੱਥੇ, ਪਰ ਇਹਨਾਂ ਨੀ ਕੂੜ ਊੜ ਕਬਾੜ ਜਿਹਾ ਖਾਂਦੇ ਇਹ। ਆਹ ਸਿੱਪੀਆਂ ਜਿਹੀਆਂ, ਲੌਬਸਟਰ ਪਿਆ। ਊੜ ਊੜ ਕਬਾੜ ਜਿਹਾ ਨਹੀਂ ਖਾਂਦੇ ਇਹ, ਖਾਂਦੇ ਠੀਕ ਹੀ ਆ। ਜਿਵੇਂ ਉਹ ਥਾਈਲੈਂਡ 'ਚ ਫਿਰ ਵੀ ਉਹਨਾਂ ਕੋਲ ਸੀਗੀਆਂ ਸੁੰਡੀਆਂ ਸਾਂਡੀਆਂ ਜਿਹੀਆਂ, ਪਰ ਇਹ ਇਹ ਠੀਕ ਆ ਥੋੜ੍ਹਾ ਜਿਹਾ ਮਾਲ। ਉਹ ਜਪਾਨ 'ਚ ਇੰਨਾ ਨਹੀਂ ਹੈਗਾ ਕੰਮ ਵੀ ਇਹੋ ਜਿਹਾ ਗੰਦ ਮੰਦ ਖਾਣ ਦਾ। ਜੇ ਕਦੇ ਚਾਈਨਾ ਜਾਣ ਦਾ ਮੌਕਾ ਮਿਲਿਆ ਤਾਂ ਆਹ ਪਤਾ ਨਹੀਂ ਕੀ ਚੀਜ਼ ਹੈ ਯਾਰ, ਸੁੰਡੀਆਂ ਜਿਹੀਆਂ ਲੱਗਦੀਆਂ ਇਹ ਵੀ, ਪਰ ਨਹੀਂ ਸੀ ਫੂਡ ਹੈ ਕੋਈ। ਚਾਈਨਾ ਜਾਣ ਦਾ ਕਦੇ ਮੌਕਾ ਮਿਲਿਆ ਤਾਂ ਫਿਰ ਉੱਥੋਂ ਦੇਖੂਗੇ ਖਾ ਕੇ, ਖਾ ਕੇ ਤਾਂ ਪਤਾ ਨਹੀਂ ਦਿਖਾਉਂਗੇ। ਘੁੰਮਦੇ ਘੁੰਮਾਉਂਦੇ ਬਈ ਗੰਨਾਂ ਵਾਲੀ ਦੁਕਾਨ ਲੱਭ ਗਈ। ਉਹ ਦੇਖੋ ਜਿੰਨੇ ਮਰਜ਼ੀ ਚੱਕੋ ਕਹਿੰਦੇ। ਯਾਰ ਆਪਣੇ ਤਾਂ ਜਿਵੇਂ ਦੁਕਾਨਾਂ ਹੁੰਦੀਆਂ ਉੱਥੇ ਸ਼ੂਜ਼ ਕਾਪੀਆਂ ਵਿਕਦੀਆਂ, ਇੱਥੇ ਕਾਪੀ ਨਹੀਂ ਵੇਚ ਸਕਦਾ ਕੋਈ ਵੀ, ਸਾਰੇ ਓਰੀਜਨਲ ਹੀ ਆ, ਪਰ ਰੇਟ ਦਾ ਬਹੁਤ ਫਰਕ ਆ। ਜਿਵੇਂ ਲਾਲ ਜਿਹਾ ਪਿਆ ਦੋ ਹਜ਼ਾਰ ਰੁਪਏ ਦਾ ਇੰਡੀਅਨ ਸਿਰਫ, ਕਿੰਨਾ ਸੋਹਣਾ ਬੂਟ ਆ ਦੇਖੋ, ਆਪਣੇ ਇਹੀ ਸੱਤ ਅੱਠ ਹਜ਼ਾਰ ਰੁਪਏ ਦਾ ਹੋਊਗਾ। ਇੱਥੇ ਵੀ ਜਿਹੜਾ ਸਮਾਨ ਹੈ ਸਾਰਾ ਇਹ ਓਰੀਜਨਲ ਆ। ਆਹ ਆ ਗਿਆ ਗੇਮਿੰਗ ਜ਼ੋਨ ਜਿਹਾ, ਦੇਖਾਂ ਫਿਰ ਜਾ ਕੇ ਕਿੱਥੇ ਟਾਈਮ ਆ। ਦੇਖੋ ਬਜ਼ੁਰਗ ਬਜ਼ੁਰਗ ਵੀ ਬੈਠੇ ਅੰਦਰ ਗੇਮਾਂ ਜਿਹੀਆਂ ਖੇਡਣ ਲੱਗੇ ਹੋਏ ਆ।
ਪੂਰਾ ਉਧਰ ਤੱਕ। ਤੋ ਬਈ ਇੱਥੇ ਆ ਬੈਗੇਜ ਸਟੋਰੇਜ ਵਾਲੀ ਦੁਕਾਨ ਹੈ, ਆ ਦੇਖੋ ਲਿਖਿਆ ਵਾ। ਤੇ ਹੁਣ ਇਦਾਂ ਦਾ ਪੜਿਆ ਨਹੀਂ ਜਾਣਾ, ਆਪਾਂ ਐਂ ਪੜ੍ਹ ਲੈਂਦੇ ਆ। ਦੋ ਘੰਟੇ ਦੇ ਗਿਆਰਾਂ ਸੌ ਪੰਜਾਹ ਯੈਨ, ਤਿੰਨ ਘੰਟੇ ਦੇ ਸਤਾਰਾਂ ਸੌ ਪੰਜਾਹ, ਪੰਜ ਘੰਟੇ ਦੇ ਇੱਦਾਂ, ਚੌਵੀ ਘੰਟੇ ਦੇ ਛਿਆਲੀ ਸੌ ਯੈਨ ਹੋ ਗਏ। ਜੇ ਤੁਸੀਂ ਕੋਈ ਸਮਾਨ ਰੱਖਣਾ ਆਪਣਾ, ਕੁਛ ਵੀ ਰੱਖ ਕੇ ਜਾ ਸਕਦੇ। ਸਾਈਕਲ ਖੜਾ ਚੱਲਿਆ ਅੰਕਲ ਆਹ। ਇੱਥੇ ਅਲੱਗ-ਅਲੱਗ ਰੇਟ ਹੈ। ਬੱਲੇ ਬੱਲੇ ਬਾਈ, ਇਹਦੀ ਇਹਨਾਂ ਦੀ ਹਾਈਟ ਦੇਖਿਓ, ਮੇਰੇ ਤੇ ਵੀ ਲੰਬੇ ਇਹ, ਸਾਢੇ ਛੇ ਫੁੱਟ ਦੇ ਹੋਣੇ ਦੋਏ ਜਣੇ ਆ ਜਾਂਦੇ। ਇਹ ਮੈਂ ਆਸਾਕੂਸਾ ਵਾਲੇ ਪਾਸੇ ਆ ਗਿਆ ਹੁਣ। ਆ ਦੇਖੋ ਲੋਕ ਕਿੱਦਾਂ ਲਾਈਨਾਂ ਜਿਹੀਆਂ ਬਣਾ ਕੇ ਖੜੇ ਇੱਥੇ। ਇਹ ਪਤਾ ਨਹੀਂ ਕਾਹਦੇ ਵਾਸਤੇ ਲਾਈਨਾਂ ਬਣਾ ਕੇ ਖੜੇ। ਇੱਕ ਬਾਈ ਉੱਧਰ ਉਹ ਖੜਾ ਟਾਂਗੇ ਜਿਹੇ ਵਾਲਾ, ਉਹ ਦੇਖੋ ਟਾਂਗੇ ਵਾਲਾ ਖੜਾ। ਇੱਥੇ ਖੜੇ ਬਾਈ ਟਾਂਗੇ ਵਾਲੇ, ਬੜਾ ਮਸ਼ਹੂਰ ਹੈ ਇੱਥੇ ਟਾਂਗਾ। ਆਹ ਦੇਖੋ ਆ ਬਾਈ ਟਾਂਗੇ ਵਾਲਾ ਆ ਖੜਾ ਬਾਈ। ਸੋ ਇਦਾਂ ਲੈ ਕੇ ਜਾਂਦੇ ਆ। ਬਾਈ ਨੇ ਬਿਠਾ ਲਏ।
Can I just one? Just for information.
ਕੋਈ
So we can go to the minimum ten minutes, thirty, forty-five, one hour. You can choose, right?
Let me make video first.
No, we, we can go to the this area and this area later. We can go. Let's try.
Thank you.
No?
You're doing good. So ਬਈ ਆਹ ਦੇਖੋ ਕਿਵੇਂ ਤਿਆਰ ਹੋਇਆ ਵਾ। ਉਹ ਚੱਲਿਆ, ਉਹਨੇ ਬਿਠਾ ਲਏ ਕੰਬਲ ਜੇ ਦੇ ਕੇ। ਆ ਕੁੜੀ ਵੀ ਚਲਾਉਂਦੀ ਬਈ ਟਾਂਗਾ। ਉਹ ਲੈ ਗਿਆ ਬਈ ਬਿਠਾ ਕੇ। ਸੋ ਬਈ ਇਹ ਕੁੜੀ ਮਿਲੀ ਮੈਨੂੰ ਇੱਥੇ ਤੇ ਇਹਨੂੰ ਪਤਾ ਆਪਣੇ ਆ ਆ ਹੁਣੇ ਮੂਵੀ ਆਈ ਸੀਗੀ ਇਹ, ਉਹ ਦੁਲਹਨਾਂ ਜੀਆਂ ਚੇਂਜ ਹੋ ਜਾਂਦੀ, ਮੈਂ ਨਾਮ ਭੁੱਲ ਗਿਆ। ਸੋ ਸਵੈਪ ਦਾ ਵਾਇਸ ਆ, ਦੇਖੋ ਇਹਨੂੰ ਪਤਾ ਬਾਈ।
This movie.
ਇਹ ਇੰਡੀਆ 'ਚ ਮੂਵੀਆਂ ਦੇਖਦੇ ਬਾਈ ਇਦਾਂ। ਤੇ what you know more about India?
Oh, I know some Indian curry. I love curry.
Curry. ਹਾਂ
Yes, I like um, Indian curry, so I eat it twice a week.
ਬਈ ਇਹ ਕੜੀ ਖਾਂਦੀ ਹੈ।
<laughs> Yes.
So who is making kadhi for you?
Oh, Shop? The stuff?
ਹਾਂ, Indian.
Yeah, Indian curry shop.
ਓ ਬਾਈ ਦੇਖੋ, ਇਹ ਕੁੜੀ ਬੜੀ ਚੰਗੀ ਆ।
I like.
ਸੋ ਤੁਸੀਂ ਇੱਥੇ ਆਓ ਤੇ ਇਹਦੇ ਨਾਲ ਰਾਈਡ ਤੇ ਜਾਓ ਜਰੂਰ। ਤੇ I I'm saying wish to you, so all the best.
Oh, thank you so much.
Okay, say, do it again. Namaste.
Namaste.
Namaste, arigato, konnichiwa. ਬਾਈ ਕੁੜੀ ਬੜੀ ਚੰਗੀ ਹੈ ਯਾਰ, ਹੈਲਪ ਕਰਦੀ ਪਈ। ਮੈਂ ਸ਼ਾਵਰਮਾ ਖਾਇਆ ਸੀ। No, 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 like this.
Oh, like this.
ਹਾਂ, okay.
Oh, just go straight. Uh, cross the
It was on the corner somewhere. It was on the corner somewhere.
car.
Corner.
Corner.
Like like there maybe.
Yes, over there, like one minute from here.
Okay.
Just go uh cross the street, and in the corner you can see the turtle.
Okay. Okay. Thank you so much. Arigato.
ありがとうございます。
Um, konnichiwa, arigato. <laughs> Sayonara, yeah, sayonara is bye bye.
あ、さようなら。Yes, bye.
Yeah. Okay. ਸੋ ਬਈ ਉਸ ਦਿਨ ਆਇਆ ਸੀ ਮੈਂ, ਲੇਟ ਹੋ ਗਿਆ ਸੀ। ਅੱਜ ਤਾਂ ਦੇਖੋ ਪੂਰੀਆਂ ਦੁਕਾਨਾਂ ਦੁਕਾਨਾਂ ਖੁੱਲੀਆਂ, ਲੋਕ ਇੱਥੇ ਖੜ ਕੇ ਫੋਟੋਆਂ ਖਿਚਾ ਰਹੇ ਆ। ਅੱਜ ਦੁਕਾਨਾਂ ਖੁੱਲੀਆਂ ਪੂਰੀਆਂ। camera ਮੈਂ ਘਰੇ ਭੁੱਲਿਆ ਆ, ਹੁਣ ਅੱਜ ਫੋਨ 'ਚ ਬਣ ਰਹੀ ਆ ਵੀਡੀਓ। ਮੱਛੀਆਂ ਲੱਭਦੇ ਲਭਾਉਂਦੇ ਬਈ ਫੇਰ ਇੱਥੇ ਹੀ ਪਹੁੰਚ ਗਏ। ਦੇਖੋ ਬੜੀ ਭੀੜ ਆ ਬਈ। ਦੇਖੋ ਯਾਰ ਕਿੰਨਾ ਪਿਆਰਾ ਲੱਗ ਰਿਹਾ। ਕੈਮਰੇ ਦਾ ਇਹ ਆ ਵੀ ਉਹ ਵਾਈਡ 'ਚ ਵੀ ਵਧੀਆ ਬਣਾਈ ਜਾਂਦਾ। ਦੇਖੋ ਬਾਈ ਸ਼ਿੰਗ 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 ਜੀ ਕਰਦੇ ਫਿਰਦੇ ਆ ਸਾਰੇ ਜਣੇ ਇੱਥੇ। ਲੋ ਵੀ ਚੈੱਕ ਕਰੋ ਵਿਊ। ਆ ਬਿਲਡਿੰਗ ਦੇਖ ਲਓ ਬਈ, ਇਹ ਬੀਅਰ ਦੀ, ਮਤਲਬ ਬੀਅਰ ਦੀ ਕੰਪਨੀ ਹੈ, ਉਹਨਾਂ ਦੀ ਇਹ ਹੈਗੀ ਆ ਬਿਲਡਿੰਗ, ਪਰ ਦੇਖਣੇ ਨੂੰ ਤੁਹਾਨੂੰ ਪਤਾ ਹੀ ਆ।
ਰੰਗ ਰੋਜ਼ ਬਦਲਦੇ ਇਹਦੇ। Sky tree. ਸੋ ਮੈਂ ਹੁਣ ਪਹੁੰਚ ਗਿਆ ਬਈ ਆਪਣੇ ਰੂਮ 'ਚ, ਪਹੁੰਚਣੇ ਵਾਲਾ ਬਸ। ਬ੍ਰੇਕ ਡਿਨਰ ਕਰਨਾ, ਉਹਦੇ ਬਾਅਦ ਸੋ ਜਾਣਾ। ਸਵੇਰੇ ਤੁਹਾਨੂੰ ਮਿਲੂੰਗਾ ਫਿਰ ਮੈਂ ਉਹ ਤੋਂ ਬਾਅਦ ਸਿੱਧਾ ਏਅਰਪੋਰਟ 'ਤੇ। ਸਵੇਰੇ ਮੈਨੂੰ ਇੱਥੇ ਤੋਂ ਘਰ ਤੋਂ ਨਿਕਲਣਾ ਪੈਣਾ ਘੱਟੋ ਘੱਟ ਪੰਜ ਵਜੇ, ਨੌ ਵਜੇ ਫਲਾਈਟ ਹੈ ਮੇਰੀ, ਦੋ ਘੰਟੇ ਲੱਗਣੇ ਪਹੁੰਚਣੇ ਨੂੰ ਏਅਰਪੋਰਟ। ਸੱਤ ਕੁ ਵਜੇ ਤਾਂ ਪਹੁੰਚਣਾ ਪੈਣਾ ਮੈਨੂੰ। ਚਲੋ ਮਿਲਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਾ ਰਿਹਾ ਹੁਣ ਵਾਪਸ, ਅੱਜ ਮੇਰੀ ਫਲਾਈਟ ਆ, ਸਾਰਾ ਕੁਝ ਹੋ ਗਿਆ, ਇਮੀਗ੍ਰੇਸ਼ਨ ਵਗੈਰਾ ਸਭ ਕੁਝ ਹੋ ਗਿਆ ਸੀ। ਹੁਣ ਮੈਂ ਜਾ ਰਿਹਾ ਆਪਣੇ ਗੇਟ ਵੱਲ, ਏਟੀ ਟੂ ਨੰਬਰ ਗੇਟ ਹੈ। ਪਹਿਲਾਂ ਪਹੁੰਚੂੰਗਾ ਵੀਅਤਨਾਮ ਹਨੋਈ, ਉੱਥੇ ਪੰਜ ਘੰਟੇ ਦਾ ਹੈਗਾ ਲੇਓਵਰ ਜਿਹਾ। ਉਹ ਤੋਂ ਬਾਅਦ ਫਿਰ ਅੱਗੇ ਇੰਡੀਆ ਪਹੁੰਚ ਜਾਣਾ ਰਾਤ ਦੇ ਸਾਢੇ ਗਿਆਰਾਂ ਵਜੇ। ਚਲੋ ਮਿਲਦੇ ਹਾਂ ਫਿਰ। ਸੋ ਹਾਂਜੀ, ਵੀਅਤਨਾਮ ਪਹੁੰਚ ਗਏ ਸੀ ਤੇ ਭਾਜੀ ਮਿਲੇ ਆਪਣੇ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਲੁਧਿਆਣੇ ਤੋਂ ਹੈ, ਬਹੁਤ ਹੀ ਵਧੀਆ ਸੁਭਾਅ ਹੈ। ਤੇ ਇੱਕ ਸਾਡੀ ਵਧੀਆ ਗੱਲ ਇਹ ਹੈ ਕਿ ਜਿਸ ਦਿਨ ਮੈਂ ਜਪਾਨ ਗਿਆ ਉਸ ਦਿਨ ਭਾਜੀ ਮੈਨੂੰ ਦਿੱਲੀ ਮਿਲੇ ਸੀ, ਭਾਜੀ ਗਏ ਸੀ ਤਾਈਵਾਨ। ਤੇ ਅੱਜ ਵੀ ਇੱਦਾਂ ਹੀ ਮਤਲਬ ਸਬੱਬ ਬਣਿਆ ਵੀ ਭਾਜੀ ਮੈਨੂੰ ਇੱਥੇ ਵੀਅਤਨਾਮ ਫੇਰ ਟੱਕਰ ਗਏ ਤੇ ਵਧੀਆ ਸਾਡੇ ਗੱਲਾਂ ਬਾਤਾਂ ਚੱਲਦੀਆਂ।
ਫੇਰ ਮਿਲ ਗਏ।
ਭਾਜੀ ਲੁਧਿਆਣੇ ਤੋਂ ਹੈ। ਭਾਜੀ ਦੱਸੋ ਆਪਣੇ ਬਾਰੇ, ਤੁਹਾਡਾ ਨਾਮ ਕੀ ਹੈ ਜੀ?
ਹਾਂਜੀ, ਮੇਰਾ ਨਾਮ ਸੇਵਾ ਸਿੰਘ ਹੈ ਜੀ।
ਓਕੇ।
ਆਪਣਾ ਡੋਗਰਾ ਟਰੈਵਲ ਹੈਗਾ ਜੀ ਆਪਣਾ।
ਭਾਜੀ ਦਾ ਟਰੈਵਲ ਦਾ ਹੀ ਕੰਮ ਹੈ, ਜੇ ਕਿਸੇ ਨੇ ਵੀਜ਼ਾ ਵੂਜ਼ਾ ਲਵਾਉਣਾ ਹੁੰਦਾ ਭਾਜੀ, ਭਾਜੀ ਦਾ ਨੰਬਰ ਵੀ ਮੈਂ ਮੈਂਸ਼ਨ ਕਰ ਦੂੰਗਾ ਨੀਚੇ ਤੇ ਵੀਡੀਓ 'ਚ ਹੀ, ਤੇ ਤੁਸੀਂ ਭਾਜੀ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਹਾਂਜੀ
ਅਮਰੀਕਾ, ਕੈਨੇਡਾ ਜਿੱਥੇ ਮਰਜ਼ੀ ਦਾ ਅਪਲਾਈ ਕਰਾ ਸਕਦੇ ਹੋ। ਤੇ ਭਾਜੀ ਆਪਣੇ ਬਾਰੇ ਦੱਸੋ ਮਾੜਾ ਜਿਹਾ,
ਬਾਈ ਜੀ, ਆਪਣੀ ਜਿਹੜੀ ਫੀਸ ਆ, ਮੈਂ ਇਸ ਟਾਈਮ ਜੀ ਕੋਈ ਘੱਟੋ ਘੱਟ ਪੰਦਰਾਂ ਸੋਲਾਂ ਕੰਟਰੀ ਘੁੰਮ ਲਈ ਆ।
ਕਿੰਨੀਆਂ ਕੰਟਰੀਆਂ ਘੁੰਮ ਲਏ ਤੁਸੀਂ? ਓਕੇ।
ਅਤੇ ਬਾਕੀ ਆਪਾਂ ਪੇਪਰ ਫਿਲ ਕਰ ਦਈਦੇ ਆ।
ਹੂੰ
ਜੋ ਸਾਡੀ ਫੀਸ ਆ ਪੰਜ ਦਸ ਹਜ਼ਾਰ ਰੁਪਇਆ ਉਹੀ ਲਈਦੀ ਹੈ। ਬਾਕੀ ਕਾਗਜ਼ ਤੁਹਾਡੇ, ਹਰ ਚੀਜ਼ ਤੁਹਾਡੀ, ਅਸੀਂ ਸਿਰਫ ਪੇਪਰ ਭਰ ਕੇ ਤੁਹਾਨੂੰ ਭੇਜ ਦੇਣਾ, ਸਾਰੀ ਤੁਹਾਨੂੰ ਸੈਟਿੰਗ ਕਰਕੇ।
ਹੂੰ
ਅਤੇ ਆਪਣਾ ਵੀਜ਼ਾ ਲਓ ਅਤੇ ਆਪਣੇ ਮੌਜਾਂ ਲਓ ਆਪਣੀ,
ਸਹੀ ਗੱਲ ਹੈ, ਬਾਹਰ ਵਾਲੀ ਮੌਜ ਬਾਹਰਲੀ ਹੈ।
ਬਾਹਰ ਵਾਲੇ ਮੌਜਾਂ ਲਓ।
ਪੈਸੇ ਗੈਟ ਕਰੋ, ਪਰਿਵਾਰ ਵਧੀਆ ਰੱਖੋ, ਬਸ ਠੀਕ ਠਾਕ ਆ, ਚੜ੍ਹਦੀ ਕਲਾ, ਘਰ ਬਾਰ ਸੈੱਟ ਕਰੋ ਆਪਣੇ।
ਹੂੰ ਆਪਣੇ ਘਰ ਬਾਰ ਸੈੱਟ ਕਰੋ ਹੈ ਜੀ। ਤੇ ਉੱਦਾਂ ਤੁਸੀਂ ਟੂਰਿਸਟ ਵੀਜ਼ਾ ਵੀ ਲਵਾ ਦਿੰਦੇ?
ਹਾਂਜੀ, ਟੂਰਿਸਟ ਵੀਜ਼ਾ ਲਵਾਈਦਾ, ਬਾਕੀ ਦੂਜਾ ਨਹੀਂ, ਇਕੱਲਾ ਟੂਰਿਸਟ, ਇਕੱਲੇ ਟੂਰਿਸਟ ਜੀ।
ਅੱਛਾ, ਟੂਰਿਸਟ ਹੀ ਲਵਾਉਂਦੇ ਆ। ਪਰ ਠੀਕ ਹੈ ਬਾਈ, ਟੂਰਿਸਟ ਵੀਜ਼ਾ ਵੀ ਤੁਸੀਂ ਇੱਕ ਇੱਕ ਅੱਧੀ ਵਾਰ ਘਰ ਤੋਂ ਨਿਕਲਣ ਲੱਗ ਗਏ ਨਾ, ਤਾਂ ਜਿੱਥੇ ਜਿਵੇਂ ਤੁਸੀਂ ਸੋਚਦੇ ਬੜੀ ਕੰਟਰੀ ਜਾਣ ਦਾ, ਤਾਂ ਤੁਸੀਂ ਹੌਲੀ ਹੌਲੀ ਪਹੁੰਚ ਜਾਓਗੇ। ਪਹਿਲਾਂ ਛੋਟੀ ਤੇ ਸ਼ੁਰੂ ਕਰੋ।
ਹਾਂਜੀ
ਉਹ ਕਹਿੰਦੇ ਹੁੰਦੇ ਨਾ ਵੀ ਪਹਿਲਾਂ ਸਿੱਧੇ ਹੀ ਉੱਪਰ ਨਾ ਦੇਖੋ, ਪਹਿਲਾਂ ਪਹਿਲੀ ਪੌੜੀ 'ਤੇ ਪੈਰ ਧਰੋ। ਪਹਿਲੀ ਪੌੜੀ ਮਤਲਬ ਆ ਥਾਈਲੈਂਡ ਥੂਈਲੈਂਡ, ਹਾਂ, ਇਹੋ ਜਿਹੀ ਜਗ੍ਹਾ।
ਬਿਲਕੁਲ, ਥਾਈਲੈਂਡ ਚਲੇ ਜਾਓ, ਹਾਂਗਕਾਂਗ ਚਲੇ ਜਾਓ, ਸਿੰਗਾਪੁਰ ਚਲੇ ਜਾਓ, ਮਲੇਸ਼ੀਆ ਚਲੇ ਜਾਓ, ਇੰਡੋਨੇਸ਼ੀਆ ਚਲੇ ਜਾਓ, ਇਹ ਪਹਿਲੀਆਂ ਪੌੜੀਆਂ।
ਹੂੰ ਇਹ ਪਹਿਲੀਆਂ ਪੌੜੀਆਂ ਏ। ਤੁਸੀਂ ਕਹੋਗੇ ਪਹਿਲਾਂ ਹੀ ਕੈਨੇਡਾ, ਮੈਂ ਅਮਰੀਕਾ ਜਾਣਾ, ਉਹ ਬਹੁਤ ਲੱਗ ਜਾਂਦਾ, ਪਰ ਹਾਰਡ ਹੈ ਬਹੁਤ ਉਹ ਕੋਈ।
ਬਿਲਕੁਲ ਬਿਲਕੁਲ ਬੰਨੀ ਨਹੀਂ, ਕੋਈ ਹਾਰਡ ਨਹੀਂ ਹੈਗਾ। ਬੰਦੇ ਨੂੰ ਆਪਣੇ ਕਾਗਜ਼ ਪੱਤਰ ਸਿੱਧੇ ਹੋਣੇ ਚਾਹੀਦੇ ਆ, ਏਜੰਟਾਂ ਦੇ ਮਗਰ ਨਾ ਪਵੋ, ਸਿਰਫ ਆਪਣੇ ਕਾਗਜ਼ ਆਪ ਬਣਾਓ, ਆਪਣੇ ਕਾਗਜ਼ ਲਾਓ, ਉਹ ਤੁਹਾਨੂੰ ਪਤਾ ਹੋਊਗਾ ਤੁਸੀਂ ਕੀ ਲਾਇਆ, ਕੀ ਪੇਪਰ ਲਾਏ ਆ, ਕੀ ਤੁਸੀਂ ਕੀਤਾ ਵਾ।
ਹੂੰ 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 ਹੂੰ
ਏਜੰਟ ਕੋਲ ਜਾਂਦੇ ਤੁਹਾਨੂੰ ਪਤਾ ਨਹੀਂ ਕੀ ਪੇਪਰ ਲਾ ਰਿਹਾ, ਕੀ ਕਰ ਰਿਹਾ, ਉਹਦਾ ਕੋਈ ਪਤਾ ਨਹੀਂ ਤੁਹਾਨੂੰ।
ਸਹੀ ਗੱਲ ਹੈ। ਹੂੰ
ਅਤੇ ਜਿਹੜੇ ਤੁਹਾਡੇ ਨੋਰਮਲ ਆਪਣੇ ਕਾਗਜ਼ ਹੋਣਗੇ, ਤੁਸੀਂ ਆਪਣੇ ਕਾਗਜ਼ਾਂ 'ਤੇ ਆਪਣੇ ਨੇ ਆਪਣੇ ਬਿਹੇਵ 'ਤੇ ਆਪਣਾ ਵੀਜ਼ਾ ਆਪ ਗੈਟ ਕਰੋਗੇ ਅਤੇ ਇੰਜੋਏ ਕਰੋ ਆਪਣਾ।
ਹੂੰ ਸਹੀ ਗੱਲ, ਨਾਲੇ ਭਾਜੀ ਉਹਨਾਂ ਨੂੰ ਅਸੀਸਾਂ ਦਿਓ।
ਇੱਕ ਨੰਬਰ 'ਤੇ ਨਾਲੇ ਵੀਜ਼ਾ ਲਓ, ਸਾਨੂੰ ਕੀ ਲੋੜ ਪਈ ਡੋਂਕੀਆਂ ਲਾਉਣ ਦੀ।
ਹੂੰ ਸਹੀ ਗੱਲ ਹੈ ਜੀ।
ਹੁਣ ਤਾਂ ਸਿਰਫ ਉਹ ਅਨਪੜ੍ਹਾਂ ਵਾਲੇ ਕੰਮ ਆ ਡੋਂਕੀਆਂ ਲਾਉਣ ਵਾਲਾ।
ਹੂੰ ਡੋਂਕੀ ਡੂੰਕੀ ਲਾਉਣ ਵਾਲਾ ਤਾਂ ਅਨਪੜ੍ਹ ਦਾ ਕੰਮ ਹੈ।
ਠੀਕ ਹੈ ਜੀ, ਪੜ੍ਹੇ ਲਿਖੇ ਬੱਚੇ ਅੱਜ ਕੱਲ੍ਹ, ਨੌਲੇਜ ਸਭ ਕੋਲ ਹੈਗੀ ਆ।
ਹੂੰ ਹੂੰ
ਠੀਕ ਹੈ ਜੀ, ਅਤੇ ਆਪਣਾ ਇੱਕ ਨੰਬਰ 'ਤੇ ਵੀਜ਼ੇ ਲਓ, ਇੱਕ ਨੰਬਰ 'ਤੇ ਜਾਓ, ਨਜ਼ਾਰੇ ਲਓ।
ਇੱਕ ਨੰਬਰ 'ਚ ਨਜ਼ਾਰੇ ਲਓ ਹੈ ਜੀ। ਚਲੋ ਭਾਜੀ ਮਿਲੇ ਹੁਣ, ਭਾਜੀ ਨਾਲੇ ਆਪਾਂ ਜਾਣਾ ਦਿੱਲੀ ਤੱਕ, ਉਹਦੇ ਬਾਅਦ ਵੀ ਦੇਖਦੇ ਜੇ ਗੱਲ ਬਣੀ ਤਾਂ ਪੰਜਾਬ ਤੱਕ ਇਕੱਠੇ ਜਾਊਂਗੇ। ਤੇ ਮੈਨੂੰ ਲੱਗਦਾ ਯਾਰ ਇਸ ਵਲੋਗ ਨੂੰ ਇੱਥੇ ਹੀ ਖਤਮ ਕਰ ਦੇਣਾ ਚਾਹੀਦਾ, ਕਿਉਂਕਿ ਹੁਣ ਇੰਡੀਆ ਤੱਕ ਤਾਂ ਤੁਸੀਂ ਵੀਹ ਵਾਰ ਗਏ ਮੇਰੇ ਨਾਲ। ਤੇ ਆਪਾਂ ਹੁਣ ਮਿਲਾਂਗੇ ਅੱਗੇ ਕਿਤੇ ਵਧੀਆ ਜਗ੍ਹਾ 'ਤੇ, ਜਿੱਥੇ ਵੀ ਮੈਂ ਜਾਊਂਗਾ, ਖੇਡਣ ਜਾਵਾਂ ਜਾਂ ਘੁੰਮਣ ਜਾਵਾਂ। ਤੇ ਚਲੋ ਮਿਲਦੇ ਹਾਂ ਜੀ, ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ।